Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਆਏ ਪਿੰਡ ਛੋੜੀਆਂ, ਜਿੱਥੇ ਕੱਲ੍ਹ ਦਾ ਟਰਾਂਸਫਾਰਮਰ ਸੜਿਆ ਸੀ। ਤੇ ਦੇਖੋ ਬਿਜਲੀ ਬੋਰਡ ਦੀ ਕਿੰਨੀ ਚੁਸਤੀ ਔਰ ਫੁਰਤੀ ਆ ਕਿ 24 ਘੰਟੇ ਤੋਂ ਪਹਿਲਾਂ ਪਹਿਲਾਂ ਛੋੜੀਆਂ ਦੇ ਵਿੱਚ ਜਿਹੜਾ ਟਰਾਂਸਫਾਰਮਰ ਚਾੜ੍ਹ ਦਿੱਤਾ। ਕੰਮ ਕਰਦੇ ਹੋਏ ਬਿਜਲੀ ਬੋਰਡ ਦੇ ਮੁਲਾਜ਼ਮ। ਇੱਕ ਸਿਫਤ ਇਹ ਹੈ ਕਿ ਇਹ ਜਾਗੋਵਾਲ ਫੀਡਰ 'ਤੇ ਸਿਰਫ ਦੋ ਹੀ ਮੁਲਾਜ਼ਮ ਆ ਤੇ ਜੇਈ ਮਨਜੀਤ ਸਿੰਘ ਹਨ, ਜਿਨ੍ਹਾਂ ਦੀ ਰੇਖ ਤੇ ਕਿ ਬੜੀ ਜਲਦੀ ਕੰਮ ਹੁੰਦਾ। ਆਓ ਤੁਹਾਨੂੰ ਲਾਈਵ ਦਿਖਾਉਂਦੇ ਹਾਂ।
ਗੱਲਬਾਤ ਵੀ ਕਰੋ, ਸਰਪੰਚ ਨੂੰ ਸੱਦ ਲਾ ਉਰੇ।
ਇਸ ਮੌਕੇ 'ਤੇ ਮੁਲਾਜ਼ਮ ਸੁਰਿੰਦਰ ਸਿੰਘ ਜੀ ਕੰਮ ਕਰਦੇ ਹੋਏ, ਨਾਲ ਨੇ ਸਹਾਇਤਾ ਕਰਦੇ ਹੋਏ ਪਿੰਡ ਦੇ ਨਿਵਾਸੀ, ਨਾਲ ਨੇ ਜਸਵਿੰਦਰ ਸਿੰਘ ਬਿਜਲੀ ਮੁਲਾਜ਼ਮ, ਜਿਨ੍ਹਾਂ ਨੇ ਕਾਫੀ ਮਿਹਨਤ ਕੀਤੀ। ਤੇ ਇਹ ਨੇ ਪਿੰਡ ਦੇ ਮੁਲਾਜ਼ਮ ਔਰ ਪਿੰਡ ਦੇ ਲੋਕ। ਦੇਖੋ ਲਾਈਵ। ਇਸ ਮੌਕੇ 'ਤੇ ਪਿੰਡ ਦੇ ਸਰਪੰਚ ਰਘਬੀਰ ਸਿੰਘ ਜੀ ਮੌਜੂਦ ਨੇ। ਆਓ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਤੇ ਇਹ ਬਿਜਲੀ ਬੋਰਡ ਦੇ ਬਾਰੇ ਜਾਂ ਮੁਲਾਜ਼ਮ ਬਾਰੇ ਕੀ ਕਹਿੰਦੇ ਨੇ, ਕਿਵੇਂ ਇਹਨਾਂ ਨੇ ਕੰਮ ਕੀਤਾ। ਹਾਂਜੀ ਰਘਬੀਰ ਸਿੰਘ ਜੀ।
ਬਿਜਲੀ ਬੋਰਡ ਵਾਲਿਆਂ ਨੂੰ ਜਦੋਂ 11-12 ਵਜੇ ਤੇ ਪਤਾ ਲੱਗਿਆ ਟਰਾਂਸਫਾਰਮਰ ਪਿੰਡ ਛੋੜੀਆ ਬੇਟ ਦਾ ਸੜ ਗਿਆ, ਇਹਨਾਂ ਉਸੇ ਵੇਲੇ ਕਾਗਜ਼ੀ ਕਾਰਵਾਈ ਕਰਕੇ ਤੇ 3-4 ਘੰਟਿਆਂ 'ਚ ਟਰਾਂਸਫਾਰਮਰ ਲਿਆ ਕੇ ਤੇ ਚੜਵਾ ਤਾ ਜੀ। ਤੁਹਾਡੇ ਸਾਹਮਣੇ ਆ, ਦੇਖੋ ਕਿੱਦਾਂ ਮੁਲਾਜ਼ਮ। ਪਰ ਮੈਂ ਇੱਕ ਮਹਿਕਮੇ ਨੂੰ ਇਹ ਕਹਿਣਾ ਚਾਹੁੰਦਾ ਵੀ ਸਾਡੇ ਫੀਡਰ 'ਤੇ ਦੋ ਮੁਲਾਜ਼ਮ ਹੈ, ਜਿਹੜਾ ਕਿ 10-12 ਪਿੰਡ ਹੋਣ ਕਰਕੇ ਇਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ, ਲੋਕਾਂ ਨੂੰ ਮੁਸ਼ਕਲਾਂ ਬਹੁਤ ਆਉਂਦੀਆਂ। ਤੇ ਦਿਨ ਰਾਤ ਇੱਕ ਕਰਕੇ ਦੋ ਮੁਲਾਜ਼ਮ ਹੀ ਸਾਰਾ 10 ਪਿੰਡਾਂ ਦਾ ਕੰਮ ਕਰ ਰਹੇ ਆ। ਤੇ ਮਹਿਕਮੇ ਨੂੰ ਬੇਨਤੀ ਹੈ ਵੀ ਕਿ 2-3 ਮੁਲਾਜ਼ਮ ਹੋਰ ਦਿੱਤੇ ਜਾਣ ਤਾਂ ਜੋ ਜਿਹੜੀ ਗਰਮੀ ਦੇ ਸੀਜ਼ਨ 'ਚ ਮੁਸ਼ਕਲਾਂ ਲੋਕਾਂ ਨੂੰ ਆਉਂਦੀਆਂ, ਹਰ ਪਿੰਡ 'ਚ ਟਰਾਂਸਫਾਰਮ ਦੇ ਫੇਸ ਉੱਡਣ ਦੇ, ਕੋਈ ਕੇਬਲ ਸੜਨ ਦੀ, ਕੋਈ ਤਾਰ ਟੁੱਟਣ ਦੀ ਹੈ, ਦੋ ਮੁਲਾਜ਼ਮਾਂ ਵਾਸਤੇ ਇਹ ਕੰਮ ਔਖਾ ਆ। ਥੋੜ੍ਹੀ ਬੇਨਤੀ ਹੈ ਵੀ ਮੁਲਾਜ਼ਮ ਵਧਾਏ ਜਾਣ ਜਾਗੋਵਾਲ ਬੇਟ 24 ਘੰਟੇ ਦੇ ਫੀਡਰ ਦੇ। ਬਹੁਤ ਮਿਹਰਬਾਨੀ ਹੋਊਗੀ।
ਇਹ ਸਨ ਸਰਪੰਚ ਰਘਬੀਰ ਸਿੰਘ ਜੀ, ਜਿਨ੍ਹਾਂ ਨੇ ਬੜਾ ਵਧੀਆ ਆਖਿਆ ਕਿ ਮੁਲਾਜ਼ਮ ਦੀ ਘਾਟ ਹੋਣ ਕਾਰਨ ਲੋਕਾਂ ਨੂੰ ਔਖਿਆਈ ਹੋ ਰਹੀ ਆ ਤੇ ਸਰਕਾਰ ਨੂੰ ਚਾਹੀਦਾ ਕਿ ਹਰ ਫੀਲਡ 'ਤੇ ਮੁਲਾਜ਼ਮ ਵਧਾਵੇ। ਤੇ ਬੜੀ ਹੀ ਇੱਕ ਇਹਨਾਂ ਨੇ ਬਿਜਲੀ ਮੁਲਾਜ਼ਮਾਂ ਦੀ ਸ਼ਲਾਘਾ ਕੀਤੀ ਆ ਕਿ ਇਹਨਾਂ ਨੇ ਬਹੁਤ ਜਲਦੀ ਜਿਹੜਾ ਟਰਾਂਸਫਾਰਮਰ ਚਾੜ੍ਹ ਦਿੱਤਾ ਤੇ ਲੋਕਾਂ ਨੂੰ ਗਰਮੀ ਦੇ ਵਿੱਚੋਂ ਰਾਹਤ ਦਿੱਤੀ ਆ। ਇਹ ਨੇ ਪਿੰਡ ਦੇ ਆਦਮੀ ਜਿਨ੍ਹਾਂ ਨੇ ਬੜੀ ਸਖਤ ਮਿਹਨਤ ਸਵੇਰ ਦੀ ਨਾਲ ਕੀਤੀ ਆ ਤੇ ਬਿਜਲੀ ਬੋਰਡਾਂ ਨਾਲ ਹੈਲਪ ਕਰਵਾ ਰਹੇ ਨੇ। ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ ਕਿ ਬਿਜਲੀ ਬੋਰਡ ਮੁਲਾਜ਼ਮਾਂ ਨੇ ਕਿਵੇਂ ਇੰਨੀ ਜਲਦੀ ਜੇ ਜਿਹੜਾ ਟਰਾਂਸਫਾਰਮਰ ਜਿਹੜਾ ਚਾੜਿਆ?
ਮੈਂ ਸਰ ਜੀ ਇੱਕੋ ਬੇਨਤੀ ਕਰਦਾ ਕਿ ਵੀ ਸਾਡੇ ਇੱਥੇ ਮੁਲਾਜ਼ਮ ਦੋ ਤਿੰਨ ਆ, ਜਿਨ੍ਹਾਂ ਨੂੰ 10-15 ਪਿੰਡ ਪੈਂਦੇ ਆ, ਤੇ ਮੁਲਾਜ਼ਮ ਬਹੁਤ ਘੱਟ ਆ, ਕੰਮ ਦਾ ਬਹੁਤ ਜ਼ੋਰ ਆ। ਤੇ ਇਸ ਕਰਕੇ ਵਿਚਾਰਿਆਂ ਨੂੰ 12 ਕੁ ਵਜੇ ਪਤਾ ਲੱਗਾ ਤੇ ਉਹਨਾਂ ਨੇ ਆ ਕੇ ਮਿੰਟੋ ਮਿੰਟੀ ਕਾਗਜ਼ੀ ਕਾਰਵਾਈ ਕਰਕੇ ਸਾਡਾ ਟਰਾਂਸਫਾਰਮ 6 ਵਜੇ ਫਿੱਟ ਕਰਨ ਦਾ ਚਾਰਾ ਕਰ ਦਿੱਤਾ।
ਮਤਲਬ ਕਿ ਮਤਲਬ ਤੁਸੀਂ ਇਹਨਾਂ ਦੇ ਕੰਮ ਤੋਂ ਸੰਤੁਸ਼ਟ ਹੋ?
ਬਹੁਤ ਇਹਨਾਂ ਦੀ ਮਿਹਰਬਾਨੀ ਹੈ। ਅਸੀਂ ਕਿ ਇਹਨਾਂ ਦੇ ਕੰਮ ਤੋਂ ਬਹੁਤ ਖੁਸ਼ ਹਾਂ। ਇਹਨਾਂ ਦਾ ਮਤਲਬ ਇੰਨੇ ਕੁ ਖੁਸ਼ ਹਾਂ ਵੀ ਜਦੋਂ ਵਿਚਾਰਿਆਂ ਨੂੰ ਆਵਾਜ਼ ਪਤਾ ਲੱਗਾ ਵੀ ਟਰਾਂਸਫਾਰਮਰ, ਉਸੇ ਵੇਲੇ ਆ ਕੇ ਤੇ ਇਹਨਾਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਦੁਪਹਿਰ ਵੀ ਨਹੀਂ ਵਿਚਾਰੇ ਬੈਠੇ। ਤੇ ਮੁਲਾਜ਼ਮ ਸਾਡੇ ਬਿਲਕੁਲ ਘੱਟ ਆ, ਇੱਕ ਦੋ ਮੁਲਾਜ਼ਮ ਇਹਨਾਂ ਨੂੰ ਹੋਰ ਦਿੱਤਾ ਜਾਵੇ ਮਹਿਕਮੇ ਵੱਲੋਂ, ਮੇਰੀ ਬੇਨਤੀ ਹੈ।
ਇਹ ਸਨ ਪਿੰਡ ਦੇ ਨਿਵਾਸੀ ਜਿਨ੍ਹਾਂ ਨੇ ਸਰਕਾਰ ਅੱਗੇ ਅਪੀਲ ਕੀਤੀ ਆ ਕਿ ਗੁਰਵਿੰਦਰ ਸਿੰਘ ਸਾਬਕਾ ਮੈਂਬਰ, ਜਿਹੜੇ ਸਾਬਕਾ ਮੈਂਬਰ ਜਿਨ੍ਹਾਂ ਨੇ ਬੜਾ ਵਧੀਆ ਆਖਿਆ ਕਿ ਸਰਕਾਰ ਨੂੰ ਚਾਹੀਦਾ ਕਿ ਮੁਲਾਜ਼ਮਾਂ ਦੀ ਗਿਣਤੀ ਵਧਾਈ ਜਾਵੇ। ਇਹ ਨੇ ਪਿੰਡ ਦੇ ਨਿਵਾਸੀ ਜਿਹੜੇ ਇਸ ਮੌਕੇ ਤੇ ਮੌਜੂਦ ਨੇ, ਕਿਉਂਕਿ ਇਹਨਾਂ ਦੀ ਰਾਤ ਬੱਤੀ ਖਰਾਬ ਹੋਣ ਦੇ ਕਾਰਨ ਰਾਤ ਬੜੀ ਔਖੀ ਗੁਜ਼ਰੀ, ਪਰ ਫਿਰ ਵੀ ਬਿਜਲੀ ਮੁਲਾਜ਼ਮਾਂ ਨੇ ਜਲਦੀ ਜਿਹੜਾ ਟਰਾਂਸਫਾਰਮਰ ਚਾੜ੍ਹ ਕੇ ਰਾਹਤ ਦੇ ਦਿੱਤੀ ਆ। ਤੇ ਅੱਜ ਅਸੀਂ ਫੌਜੀ ਸਾਹਿਬ, ਫੌਜੀ ਪ੍ਰੀਤਮ ਸੀ ਤੇ ਉਹਨਾਂ ਨਾਲ ਗੱਲ ਕਰਾਂਗੇ ਕਿ ਕਿਵੇਂ ਤੁਹਾਨੂੰ ਇਹਨਾਂ ਨੇ ਬਿਜਲੀ ਬੋਰਡ ਵਾਲੇ ਰਾਹਤ ਦਿੱਤੀ ਆ, ਉਹਦੇ ਬਾਰੇ ਕੋਈ ਦੱਸੋ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਸਾਡੇ ਰਾਤ ਤੋਂ ਬਿਜਲੀ ਹੈ ਨਹੀਂ ਸੀ। ਸਾਡੇ ਬਿਜਲੀ ਦੇ ਮੁਲਾਜ਼ਮਾਂ ਨੇ ਬੜੀ ਸਖਤ ਮਿਹਨਤ ਕਰਕੇ ਰਾਤ ਦਿਨੇ ਹੁਣੇ ਗਏ, ਸਵੇਰੇ ਗਏ, ਧਾਰੀਵਾਲੋਂ ਵੱਡਾ ਟਰਾਂਸਫਾਰਮਰ ਲਿਆ ਕੇ ਚਾੜ੍ਹ ਦਿੱਤਾ ਤੇ ਹੁਣ ਚੰਦ ਹੀ ਮਿੰਟਾਂ 'ਚ ਬੱਤੀ ਦੀ ਸਪਲਾਈ ਦੇਣ ਦੇ।
ਇਹਦਾ ਮਤਲਬ ਕਿ ਘੱਟ ਮੁਲਾਜ਼ਮ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਇੰਨੀ ਜਲਦੀ ਕੰਮ ਕੀਤਾ।
ਬੜੀ ਸਖਤ ਮਿਹਨਤ ਕੀਤੀ ਇਹਨਾਂ ਨੇ।
ਮਤਲਬ ਇਹਨਾਂ ਨੂੰ
ਲਿਆਂਦੀ, ਲੋਡ ਕੀਤਾ, ਲੈ ਕੇ ਆਏ, ਵਟਾ ਕੇ ਫਿਰ ਦੁਬਾਰਾ ਚੜ੍ਹਾ ਵੀ ਦਿੱਤਾ।
ਤੇ
ਇਹਨਾਂ ਦੀ ਬਹੁਤ ਤਾਰੀਫ ਕਰਨ ਦੇ ਯੋਗ ਹੈ।
ਤੇ ਇਹ ਸਨ ਫੌਜੀ ਸਾਹਿਬ ਪ੍ਰੀਤਮ ਸੀ, ਜਿਨ੍ਹਾਂ ਨੇ ਬੜਾ ਵਧੀਆ ਆਪਣੇ ਵਿਸਤਾਰ ਨਾਲ ਦੱਸਿਆ। ਇਹ ਨੇ ਪਿੰਡ ਦੇ ਨੌਜਵਾਨ ਤੇ
ਉੱਧਰ ਮਾਰਿਆ ਕੈਮਰਾ ਸਾਹਿਬ ਵਾਲੇ ਮਾਰੇ, ਉੱਧਰ ਵੀ ਉਹ ਤੇ
ਗਰਮੀ ਨਾਲ ਪਰੇਸ਼ਾਨ ਲੋਕ।
ਨਹੀਂ, ਨਹੀਂ, ਉੱਧਰ ਮਾਰੇ।
ਪਤਾ ਲੱਗੇ ਰਾਤ ਆਉਣ ਦੀ ਗਰਮੀ ਦੀ ਰਾਤ।
ਸੋ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਜੋ ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਅੱਗੇ ਹੋਰ ਵੀ ਪੇਸ਼ ਕਰਦੇ ਰਹੀਏ। ਧੰਨਵਾਦ।